ਪ੍ਰੋਡਿਊਸਰ ਪਿੰਕੀ ਧਾਲੀਵਾਲ ਤੇ ਸੁਨੰਦਾ ਸ਼ਰਮਾ ਦੀ ਜੋ ਕੰਟਰੋਵਰਸੀ ਆ, ਹੁਣ ਉਹ ਜ਼ੋਰ ਫੜਦੀ ਜਾ ਰਹੀ ਹੈ। ਗੱਲ ਸ਼ੁਰੂ ਹੁੰਦੀ ਹੈ ਸੁਨੰਦਾ ਸ਼ਰਮਾ ਦੀ ਇੰਸਟਾਗ੍ਰਾਮ ਪੋਸਟ ਤੋਂ। ਸੁਨੰਦਾ ਸ਼ਰਮਾ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਜਿਹੜੀ ਇੰਪੋਰਟੈਂਟ ਨੋਟਿਸ ਦੇ ਰਿਗਾਰਡਿੰਗ ਸੀ। ਉਹਦੇ ਵਿੱਚ ਉਹਨੇ ਲਿਖਿਆ ਹੋਇਆ ਸੀ ਕਿ ਉਹ ਇੱਕ ਇੰਡੀਪੈਂਡੈਂਟ ਆਰਟਿਸਟ ਹੈ ਤੇ ਜੋ ਉਹਨੇ ਕੈਪਸ਼ਨ ਪਾਇਆ ਸੀ, ਉਹਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਸੁਨੰਦਾ ਸ਼ਰਮਾ ਨੂੰ ਲੋਕਾਂ ਨੇ ਵੀਡੀਓਜ਼ ਦੇ ਵਿੱਚ ਹੱਸਦੇ ਹੀ ਦੇਖਿਆ ਸੀ। ਬਟ ਕੈਪਸ਼ਨ ਦੇ ਵਿੱਚ ਉਹਨੇ ਲਿਖਿਆ ਸੀ ਕਿ ਬਸ ਕਰੋ ਹੁਣ, ਜੋ ਕੁਝ ਮੇਰੇ ਨਾਲ ਕਰ ਰਹੇ ਹੋ, ਆਪਣੇ ਬੱਚਿਆਂ ਨੂੰ ਮੇਰੀ ਜਗ੍ਹਾ ਰੱਖ ਕੇ ਸੋਚੋ ਤੇ ਫਿਰ ਮਹਿਸੂਸ ਕਰੋ। ਇਸ ਤੋਂ ਬਾਅਦ ਉਹਨੇ ਭਗਵੰਤ ਮਾਨ ਨੂੰ ਮੈਂਸ਼ਨ ਵੀ ਕੀਤਾ ਹੋਇਆ ਸੀ ਕਿ ਮੇਰੇ ਜੋ ਹਿਊਮਨ ਰਾਈਟਸ ਹੈ, ਉਹਨਾਂ ਨੂੰ ਪ੍ਰੋਟੈਕਟ ਕਰੋ। ਤੇ ਉਹ ਤੋਂ ਬਾਅਦ ਪਿੰਕੀ ਧਾਲੀਵਾਲ ਪਿਕਚਰ ਦੇ ਵਿੱਚ ਆਉਂਦਾ ਹੈ ਤੇ ਇਸ ਤੋਂ ਬਾਅਦ ਲੋਕਾਂ ਵੱਲੋਂ ਇਸ ਨੂੰ ਬਹੁਤ ਜ਼ਿਆਦਾ ਸ਼ੇਅਰ ਕੀਤਾ ਜਾਂਦਾ ਹੈ। ਉਹ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਪ੍ਰੋਡਿਊਸਰ ਪਿੰਕੀ ਧਾਲੀਵਾਲ ਨੇ ਸੁਨੰਦਾ ਸ਼ਰਮਾ ਨੂੰ ਬੌਂਡ ਕੀਤਾ ਹੋਇਆ ਸੀ ਤੇ ਬੌਂਡ ਕਰਨ ਤੋਂ ਬਾਅਦ ਸੁਨੰਦਾ ਸ਼ਰਮਾ ਨੇ ਜਿੰਨੇ ਵੀ ਸ਼ੋਅ ਲਾਏ ਸੀ ਜਾਂ ਜਿੰਨਾ ਵੀ ਪੈਸਾ ਕਮਾਇਆ ਸੀ, ਉਹ ਉਸ ਨੂੰ ਨਹੀਂ ਦਿੱਤਾ ਗਿਆ। ਇਹ ਸੁਨੰਦਾ ਸ਼ਰਮਾ ਨੇ ਪੋਸਟ ਦੇ ਵਿੱਚ ਦੱਸਿਆ ਸੀ। ਉਸਨੇ ਦੱਸਿਆ ਕਿ ਉਸਨੇ ਪੰਦਰਾਂ ਲੱਖ ਤੱਕ ਦੇ ਸ਼ੋਅ ਲਗਾਏ, ਬਟ ਹੁਣ ਉਹਦੇ ਕੋਲ ਰਹਿਣ ਲਈ ਘਰ ਵੀ ਨਹੀਂ ਹੈ ਤੇ ਉਹਨੂੰ ਇਹ ਵੀ ਨਹੀਂ ਪਤਾ ਕਿ ਜੋ ਉਹਦਾ ਫਲੈਟ ਹੈ, ਉਹਦਾ ਕਿਰਾਇਆ ਕਿਵੇਂ ਜਾਵੇਗਾ। ਇਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਉਂਦੀ ਹੈ ਤੇ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪਿੰਕੀ ਧਾਲੀਵਾਲ ਦਾ ਵੀ ਬਿਆਨ ਆਉਂਦਾ ਹੈ ਕਿ ਜੇ ਤੁਸੀਂ ਕਿਸੇ ਦੇ ਬੱਚੇ ਨੂੰ ਰੋਟੀ ਪਾਓਗੇ ਤਾਂ ਤੁਹਾਡੇ ਨਾਲ ਇੰਜ ਹੀ ਹੋਵੇਗਾ। ਐਜ਼ ਯੂਜ਼ੁਅਲ ਇਹ ਖਬਰ ਅੱਗ ਵਾਂਗ ਫੈਲਣ ਤੋਂ ਬਾਅਦ ਹੋਰ ਬਹੁਤ ਸਾਰੇ ਸਿੰਗਰ ਇਹਦੇ ਵਿੱਚ ਆ ਜਾਂਦੇ ਨੇ। ਸਭ ਤੋਂ ਪਹਿਲਾਂ ਪੋਸਟ ਪੈਂਦੀ ਹੈ ਬਾਨੀ ਸੰਧੂ ਦੀ। ਉਹਨੇ ਪੋਸਟ ਪਾਈ ਸੀ ਕਿ ਉਹਦੇ ਨਾਲ ਵੀ ਸੇਮ ਹੀ ਹੋਇਆ। ਨੈਕਸਟ ਗੁਰਪ੍ਰੀਤ ਘੁੱਗੀ ਪਿਕਚਰ ਵਿੱਚ ਆਉਂਦਾ ਹੈ ਤੇ ਗੁਰਪ੍ਰੀਤ ਘੁੱਗੀ ਨੇ ਕਿਹਾ ਕਿ ਇਹ ਮਸਲਾ ਬਹੁਤ ਚਿਰ ਤੋਂ ਚੱਲ ਰਿਹਾ ਹੈ, ਇਹਨੂੰ ਟੇਬਲ ਤੇ ਬੈਠ ਕੇ ਸੁਲਝਾ ਸਕਦੇ ਹੋ। ਫਿਰ ਸ਼੍ਰੀ ਬਰਾੜ ਦੀ ਇੰਸਟਾਗ੍ਰਾਮ ਪੋਸਟ ਵੀ ਪੈਂਦੀ ਹੈ, ਜਿਹਦੇ ਵਿੱਚ ਉਹਨੇ ਲਿਖਿਆ ਹੋਇਆ ਹੈ ਕਿ ਉਹਦੇ ਨਾਲ ਵੀ ਧੱਕਾ ਹੋਇਆ ਸੀ ਤੇ ਉਹਦਾ ਵੀ ਕਰੀਅਰ ਖਰਾਬ ਕੀਤਾ ਗਿਆ ਤੇ ਇਹ ਲੋਕ ਇੰਨੇ ਜ਼ਿਆਦਾ ਪਾਵਰਫੁੱਲ ਨੇ ਕਿ ਜੋ ਵੀ ਇਹਨਾਂ ਦੇ ਖਿਲਾਫ ਜਾਂਦਾ ਹੈ, ਇਹ ਉਹਨੂੰ ਬਿਲਕੁਲ ਤਬਾਹ ਕਰਕੇ ਰੱਖ ਦਿੰਦੇ ਨੇ। ਤੇ ਇਸ ਤੋਂ ਉਲਟ ਸੰਗਦਿਲ ਸੰਤਾਲੀ ਵੱਲੋਂ ਸੁਨੰਦਾ ਸ਼ਰਮਾ ਦੇ ਵਿਰੁੱਧ ਇੱਕ ਪੋਸਟ ਪਾਈ ਜਾਂਦੀ ਹੈ, ਜਿਹਦੇ ਵਿੱਚ ਉਹਨਾਂ ਸੁਨੰਦਾ ਸ਼ਰਮਾ ਨੂੰ ਕਈ ਸਵਾਲ ਕੀਤੇ ਨੇ। ਇੱਕ ਹੋਰ ਸਵਾਲ ਵਿੱਚ ਸੰਗਦਿਲ ਸੰਤਾਲੀ ਨੇ ਲਿਖਿਆ ਹੈ ਕਿ ਪਹਿਲਾਂ ਉਸ ਨੂੰ ਪਿੰਕੀ ਧਾਲੀਵਾਲ ਦੇ ਘਰ ਦੇ ਤੇ ਪਿੰਕੀ ਧਾਲੀਵਾਲ ਬਹੁਤ ਵਧੀਆ ਲੱਗਦੇ ਸੀ ਤੇ ਇੱਕਦਮ ਉਹ ਧੋਖੇਬਾਜ਼ ਕਿਵੇਂ ਹੋ ਸਕਦਾ ਹੈ। ਹੁਣ ਇਹਨਾਂ ਵਿੱਚੋਂ ਪਤਾ ਨਹੀਂ ਕੌਣ ਸੱਚ ਤੇ ਕੌਣ ਝੂਠ ਬੋਲ ਰਿਹਾ ਹੈ, ਬਟ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਕੁਝ ਅਜਿਹੀਆਂ ਗੱਲਾਂ ਨੇ ਜੋ ਆਮ ਲੋਕਾਂ ਦੀ ਸੋਚ ਤੋਂ ਵੀ ਬਿਲਕੁਲ ਪਰੇ ਹੈ।